ਅੱਛਾ ਜੀ।
ਕਹਿੰਦੇ ਸਿਰਫ ਦੋ ਚੀਜ਼ਾਂ ਦਾ ਕੰਟਰੋਲ ਕਰ ਲਵੇ ਬੰਦਾ, ਦੋ ਅੱਖਾਂ, ਦੋ ਕੰਨ ਤੇ ਪੰਜਵਾਂ ਆਪਣਾ ਮਨ।
ਹਾਏ ਹਾਏ।
ਸੰਗਤ ਦੇ ਵਿੱਚ ਰੱਖ ਲਵੇ ਤੇ।
ਜੈਕਾਰਾ ਪੌਣਾ ਹਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ, ਕੀ ਹਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਊਗੇ। ਤੇ ਮੈਂ ਤੁਹਾਡਾ ਹਰਪਾਲ, Great Telecast channel ਤੋਂ। ਤੇ ਬਾਬਾ ਜੀ ਦੇ ਦਰਸ਼ਨ ਕਰ ਆਏ ਆ ਗੁਫਾ ਤੇ, ਤੇ ਵਾਪਸ ਜਾ ਰਹੇ ਸੀ ਤੇ ਪਰਸੋਵਾਲ ਵਾਲਿਆਂ ਦਾ ਸੰਗ 131ਵਾਂ ਚਾਲਾ ਪੈਦਲ, ਔਰ ਇਸ ਤੋਂ ਬਾਅਦ ਹੋਣਾ ਗੱਡੀਆਂ ਦੇ ਵਿੱਚ, ਉਹ ਵੀ ਆਪਾਂ ਫੁੱਲ ਵਲੌਗ ਲੈ ਕੇ ਆਵਾਂਗੇ। ਤੇ ਸਾਡੇ ਬਾਬਾ ਜੀ ਮੈਨੂੰ ਮਿਲੇ ਆ ਰਾਹ ਦੇ ਵਿੱਚ। ਵੈਸੇ ਤਾਂ ਮੈਂ ਉੱਥੇ ਪਰਸੋਵਾਲ ਵਾਲਿਆਂ ਦੀ ਸਰਾਂ 'ਚ ਜਾ ਕੇ ਵਲੌਗ ਬਣਾਉਣਾ ਸੀ, ਪਰ ਰਸਤੇ 'ਚ ਮਿਲ ਗਏ ਤੇ ਵਲੌਗ ਇੱਥੋਂ ਰੈਡੀ ਕਰਦੇ ਆ। ਤੇ ਆਜੋ, ਸਾਰੀਆਂ ਸੰਗਤਾਂ ਦੇ ਦਰਸ਼ਨ ਕਰਦੇ ਆ ਤੇ ਆਓ ਚਲੀਏ। ਜੈਕਾਰਾ ਪੌਣਾ ਹਰੀ ਬਾਬਾ ਜੀ ਦਾ।
ਜੈ ਬਾਬਾ ਜੀ। ਮਿਹਰ, ਮਿਹਰ।
ਚਲੋ, ਕਿਰਪਾ ਪੌਣਾ ਹਰੀ ਜੀ ਦੀ। ਬਾਬਾ ਜੀ, ਦੱਸਿਓ ਵੀ ਕਿੰਨਵਾਂ ਚਾਲਾ ਆ ਤੇ?
131ਵਾਂ ਚਾਲਾ ਜੀ।
131ਵਾਂ। ਤੇ ਪੈਦਲ?
ਪੈਦਲ 131ਵਾਂ ਚਾਲਾ।
ਪੈਦਲ 131ਵਾਂ ਨਾ?
131ਵਾਂ ਚਾਲਾ।
ਯੈਸ। ਤੇ ਗੱਡੀਆਂ ਵਾਲਾ ਜਿਹੜਾ ਆਉਣਾ ਉਹ?
ਉਹ ਆਪਣਾ 1 ਅਪ੍ਰੈਲ ਨੂੰ ਆਣਾ ਹੈ। ਜਿਹੜਾ ਸਾਡਾ ਪੈਦਲ ਚਾਲਾ ਹੈ ਨਾ ਜੀ, ਉਹ 131ਵਾਂ ਹੈਗਾ।
ਉਹ 131ਵਾਂ।
ਹਾਂਜੀ, ਜਿਹੜਾ ਵੱਡਾ ਚਾਲਾ ਹੈ, ਉਹ ਪਿਛਲੀ ਵਾਰ 250 ਸੀ, 251 ਹੈਗਾ।
250। ਇਹੀ ਗੱਲ ਮੈਂ ਪੁੱਛ ਰਿਹਾ ਸੀਗਾ। ਕਿਉਂਕਿ ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਨਾ ਚਾਰ ਪੰਜ, ਕੋਈ ਪੂਰੇ ਦੁਆਬੇ ਦਾ ਸਭ ਤੋਂ ਜਿਹੜਾ ਪ੍ਰਾਚੀਨ ਦਰਬਾਰ ਆ, ਉਹ ਪਰਸੋਵਾਲ ਵਾਲਿਆਂ ਦਾ। ਮੈਂ YouTube ਤੇ ਵੀਡੀਓ ਹੀ ਪਾਈ ਆ, ਦੇਖੀ ਸਾਰਿਆਂ ਨੇ? ਚਲੋ, thank you ਜੀ ਸਾਰਿਆਂ ਦਾ। ਤੇ ਹਾਂਜੀ, ਸੁਣਾ ਦਿਓ ਫਿਰ ਬਾਬਾ ਜੀ ਦੇ ਨਾਂ ਦਾ ਕੁਛ ਕੁ, ਜਿਹਨੇ ਜਿਹਨੇ ਵੀ ਸੁਣਾਉਣਾ ਆ। ਪਹਿਲਾਂ ਤਾਂ ਇੱਕ ਛੋਟੀ ਜਿਹੀ ਗੱਲ, ਆਪਾਂ ਉੱਦਾਂ ਵੀ ਦਰਬਾਰ ਤੇ ਆਉਂਦੇ ਆ ਨਾ ਸਾਰੇ ਜਾਣੇ, ਤੇ ਇੱਕ ਚੇਤ ਦੇ ਮਹੀਨੇ ਚ ਆਉਂਦੇ ਆ, ਤੇ ਡਿਫਰੈਂਸ ਕੀ ਲੱਗਦਾ, ਫਰਕ ਕੀ ਆ? ਕੌਣ ਦੱਸੂਗਾ? ਕੋਈ ਵੀ ਦੱਸ ਦਿਓ ਯਾਰ। ਬਾਬਾ ਜੀ ਨੇ ਤਾਂ ਮੈਨੂੰ ਪਤਾ ਦੱਸਿਆ ਹੀ ਦੇਣਾ ਆ।
ਦੱਸੋ ਲਖਨ।
ਸੰਗਣਾ ਨਹੀਂ ਯਾਰ ਕਿਸੇ ਨੇ।
ਨਹੀਂ ਹੈ ਕਿਸੇ ਨੇ ਵੀ।
ਭਾਜੀ ਦੱਸੋ।
ਚੇਤ ਦੇ ਮਹੀਨੇ ਦੇ ਬਾਬਾ ਜੀ ਦੀ ਦਰਬਾਰ ਦੇ ਕੁਝ ਵੱਖਰਾ ਹੀ ਰੰਗ ਹੁੰਦਾ ਸੰਗਤ ਦੇ ਵਿੱਚ ਜੀ।
ਵੱਖਰਾ ਹੀ ਰੰਗ ਹੁੰਦਾ ਹੈ।
ਜੈ ਜੈਕਾਰ ਆ ਪੌਣਾ ਹਾਰੀ ਦੀ, ਸਭ ਦੇ ਮਨੋਕਾਮਨਾ ਪੂਰੀ ਕਰੇ ਬਾਬਾ ਪੌਣਾ ਹਾਰੀ। ਪਰਸੋਵਾਲ ਦੀ ਉੱਚੀ ਸੁੱਚੀ ਗੱਦੀ, ਬਹੁਤ ਹੀ ਮਹਾਨ ਤੇ ਸੁੱਚੀ ਗੱਦੀ ਹੈ ਜੀ। ਸਾਡੇ ਵਿੱਚ ਸਾਡੇ ਗੁਰੂ ਮਹਾਰਾਜ, ਗੁਰੂ ਰਾਮਦੇਵ ਮਹਾਰਾਜ ਬੈਠੇ ਆ ਜੀ। ਇਹਨਾਂ ਦਾ ਸੰਗਤ ਦੇ, ਪੂਰੀ ਸੰਗਤ ਦੇ ਪੂਰਾ ਆਸ਼ੀਰਵਾਦ ਆ ਜੀ। ਮਹਾਰਾਜ ਇਹਨਾਂ ਨੂੰ ਰੱਖੇ, ਸਾਰੀ ਸੰਗਤ ਦੇ ਦੁੱਖ ਦੂਰ ਕਰਨ।
ਸਾਰੀ ਸੰਗਤ
ਜੈਕਾਰਾ ਪੌਣਾ ਹਾਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਪੰਜਵੀਂ ਪੀੜ੍ਹੀ ਹੈ ਜੀ ਪਰਸੋਵਾਲ।
ਜੀ ਭਾਜੀ।
ਹਾਂਜੀ, ਹਾਂਜੀ।
ਇਹ ਭਾਈ ਦੂਜੀ ਗੱਲ ਇਹ ਆ ਵੀ ਜੇ ਚੇਤ ਦੇ ਮਹੀਨੇ ਵਿੱਚ ਉਹ ਸੰਗਤ ਆਉਂਦੀ ਹੈ ਜਿਨ੍ਹਾਂ ਨੂੰ ਬਾਬਾ ਜੀ ਆਪ ਬੁਲਾਉਂਦੇ ਆ।
ਅਰੇ ਵਾਹ, ਕਿਆ ਬਾਤ ਹੈ।
ਬਾਬਾ ਜੀ ਆਪ ਸੱਦਦੇ ਆ, ਉਹ ਆਉਂਦੇ ਆ।
ਇੱਕ ਗੱਲ
ਬਾਬਾ ਜੀ ਜਿਨ੍ਹਾਂ ਨੂੰ ਆਪ ਚਿੱਠੀਆਂ ਪਾਉਂਦੇ, ਉਹ ਸੰਗਤ ਆਉਂਦੀ ਆ।
ਬਿਲਕੁਲ ਸਹੀ ਗੱਲ ਹੈ।
ਬਾਬਾ ਜੀ ਨਹੀਂ ਚਿੱਠੀਆਂ ਪਾਉਂਦੇ, ਉਹ ਘਰੇ ਰਹਿੰਦੇ ਆ ਫਿਰ।
ਚਲੋ, ਬਾਬਾ ਜੀ ਉਹਨਾਂ ਨੂੰ ਵੀ ਸੱਦੇ ਜਲਦੀ ਜਲਦੀ, ਹੈਨਾ? ਸਹੀ ਗੱਲ, ਇਹ ਗੱਲ ਵਾਕਈ ਮੰਨਣ ਵਾਲੀ ਆ। ਮੈਂ ਕਿਤੇ ਭਜਨ 'ਚ ਵੀ ਇਹ ਗੱਲ ਸੁਣੀ ਸੀ, ਕਿਸੇ ਨਾਲ ਲਾਈਵ ਚੱਲਦਾ ਪਿਆ ਸੀਗਾ।
ਬਸ ਬਾਬੇ ਜੈ ਜੈਕਾਰ ਹੋ ਰਹੀ ਆ।
ਹਾਂਜੀ।
ਜੈਕਾਰਾ ਪੌਣਾ ਹਰੀ ਜੀ ਦਾ ਬਹੁਤ
ਦੋ ਦੋ ਬੋਲ ਸੁਣਾਈ ਚਲੋ।
ਉਹ ਬਹਿ ਜਾ ਬਹਿ ਜਾ ਜੋਗੀਆ, ਮੈਂ ਲਾਵਾਂ ਟਿੱਕਾ ਚੰਦਨ ਦਾ।
ਬਹਿ ਜਾ ਬਹਿ ਜਾ ਜੋਗੀਆ, ਮੈਂ ਲਾਵਾਂ ਟਿੱਕਾ ਚੰਦਨ ਦਾ।
ਆ ਜਾ ਆ ਜਾ ਜੋਗੀਆ, ਮੈਂ ਲਾਵਾਂ ਟਿੱਕਾ ਚੰਦਨ ਦਾ।
ਆ ਜਾ ਆ ਜਾ ਜੋਗੀਆ।
ਹੁਣੇ ਹੁਣੇ ਤਾਂ ਵੇਲਾ ਆਇਆ ਤੇਰੇ ਮੰਨਣ ਬਹਿ ਜਾ ਬਹਿ ਜਾ ਜੋਗੀਆ, ਮੈਂ ਲਾਵਾਂ ਟਿੱਕਾ ਚੰਦਨ ਦਾ।
ਜੋਗੀਆ, ਮੈਂ ਲਾਵਾਂ ਟਿੱਕਾ ਚੰਦਨ ਦਾ। ਪੌਣਾ ਹਾਰੀਆ, ਮੈਂ ਲੜ ਫੜਿਆ ਤੇਰਾ।
ਓ ਕਿਰਪਾ ਕਰ ਦੇ ਪੌਣਾ ਹਾਰੀਆ, ਮੈਂ ਲੜ ਫੜਿਆ ਤੇਰਾ।
ਓ ਕਿਰਪਾ ਕਰ ਦੇ ਪੌਣਾ ਹਾਰੀਆ, ਮੈਂ ਲੜ ਫੜਿਆ ਤੇਰਾ।
ਓ ਮੈਂ ਲੜ ਫੜਿਆ ਤੇਰਾ ਸੋਹਣਿਆ, ਮੈਂ ਲੜ ਫੜਿਆ ਤੇਰਾ।
ਓ ਮੈਂ ਲੜ ਫੜਿਆ ਤੇਰਾ ਸੋਹਣਿਆ, ਮੈਂ ਲੜ ਫੜਿਆ ਤੇਰਾ।
ਓ ਮੈਂ ਲੜ ਫੜਿਆ ਤੇਰਾ ਬਾਲਕਾ, ਮੈਂ ਲੜ ਫੜਿਆ ਤੇਰਾ। ਬਹਿ ਜਾ ਬਹਿ ਜਾ ਜੋਗੀਆ, ਮੈਂ ਲਾਵਾਂ ਟਿੱਕਾ ਚੰਦਨ ਦਾ।
ਓ ਬਹਿ ਜਾ ਬਹਿ ਜਾ ਜੋਗੀਆ, ਮੈਂ ਲਾਵਾਂ ਟਿੱਕਾ ਚੰਦਨ ਦਾ।
ਬਹਿ ਜਾ ਬਹਿ ਜਾ ਜੋਗੀਆ, ਮੈਂ ਲਾਵਾਂ ਟਿੱਕਾ ਚੰਦਨ ਦਾ। ਬਹਿ ਜਾ ਬਹਿ ਜਾ ਜੋਗੀਆ, ਮੈਂ ਲਾਵਾਂ ਟਿੱਕਾ ਚੰਦਨ ਦਾ। ਜੈਕਾਰਾ ਪੌਣਾ ਹਾਰੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਮੇਰਾ ਦਿਲ ਹੋਇਆ ਦਿਲਗੀਰ ਜੋਗੀਆ, ਵੇਖ ਕਲੇਜਾ ਚੀਰ।
ਮੇਰਾ ਦਿਲ ਹੋਇਆ
ਦਿਲਗੀਰ ਜੋਗੀਆ, ਵੇਖ ਕਲੇਜਾ ਚੀਰ। ਮੇਰਾ ਦਿਲ ਹੋਇਆ ਦਿਲਗੀਰ ਜੋਗੀਆ, ਵੇਖ ਕਲੇਜਾ ਚੀਰ ਕੇ, ਤੇਰੀ ਵੇਖ ਵੇਖ ਤਸਵੀਰ ਦਿਲ ਨਾ ਰੱਜਦਾ ਏ। ਓ ਮੇਰੇ ਦਿਲ ਵਿੱਚ ਤੇਰੇ ਨਾਮ ਦਾ ਤੂੰਬਾ ਵੱਜਦਾ ਏ। ਓ ਮੇਰੇ ਦਿਲ ਵਿੱਚ ਤੇਰੇ
ਨਾਮ ਦਾ ਤੂੰਬਾ ਵੱਜਦਾ ਏ। ਮੇਰੇ ਦਿਲ ਵਿੱਚ ਤੇਰੇ ਨਾਮ ਦਾ ਤੂੰਬਾ ਵੱਜਦਾ ਏ।
ਧਮਕ ਪਵੇ ਅਸਮਾਨੀ ਜਦ ਇਹ ਵੱਜਦਾ ਏ। ਮੇਰੇ ਦਿਲ ਵਿੱਚ ਤੇਰੇ ਨਾਮ ਦਾ
ਤੂੰਬਾ ਵੱਜਦਾ ਏ।
ਜੈਕਾਰਾ ਰਤਨਾਂ ਦੇ ਲਾਲ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬਾਬਾ ਮੇਰੇ ਬੋਲ, ਅੱਖੀਆਂ ਖੋਲ੍ਹ, ਪੱਪੂ ਤੇਰੀ ਗੁਫਾ 'ਚ ਖੜਾ। ਮੇਰੇ ਬੋਲ, ਅੱਖੀਆਂ ਖੋਲ੍ਹ, ਪੱਪੂ ਤੇਰੀ ਗੁਫਾ 'ਚ ਖੜਾ। ਅੱਖੀਆਂ ਨਾ ਖੋਲ੍ਹੀਂ तो मैं ਸਿੰਗੀ बन जाऊंगा। ਅੱਖੀਆਂ ਨਾ ਖੋਲ੍ਹੀਂ तो मैं ਸਿੰਗੀ बन जाऊंगा। ਸਿੰਗੀ बन जाऊंगा, गले में सज जाऊंगा। ਸਿੰਗੀ बन जाऊंगा, गले में सज जाऊंगा।
ਜੈਕਾਰਾ ਪੌਣਾ ਹਾਰੀ ਬਾਬਾ ਜੀ ਦਾ। ਤੇ ਸਾਡਾ ਭਰਾ ਸਨੀ, ਸਨੀ ਆ ਜਾ ਲਾਗੇ। ਜੈ ਬਾਬਾ ਜੀ ਦੀ। ਤੇ ਇਹਦੀ ਵੀ ਬਹੁਤ ਮਿਹਨਤ ਆ, ਮੇਰਾ ਵੀਰਾ ਟਾਈਮ ਟੂ ਟਾਈਮ ਮੈਨੂੰ ਵੀ ਯਾਦ ਕਰਾਉਂਦਾ ਰਹਿੰਦਾ, ਮੈਨੂੰ ਕਿਸੇ ਵੇਲੇ ਚੇਤਾ ਭੁੱਲ ਜਾਂਦਾ। ਤੇ 23 ਤਰੀਕ ਨੂੰ ਆਪਾਂ ਜੇਜੋਂ ਆ ਰਹੇ ਆਂ, ਲੰਗਰ ਸ਼ੁਰੂ ਹੋਣਾ ਆ। ਹਾਂਜੀ। ਦੱਸ ਦਿਓ ਪਹਿਲਾਂ ਆਪਣੇ।
23 ਤਰੀਕ ਨੂੰ ਪਿੰਡ ਜੇਜੋਂ ਬਾਬੇ ਦਾ ਲੰਗਰ ਸ਼ੁਰੂ ਹੋਣ ਜਾ ਰਿਹਾ ਜੀ। ਸਾਰੀ ਸੰਗਤ ਨੂੰ ਬੇਨਤੀ ਆ, ਸਾਰੇ ਜਣੇ ਪਹੁੰਚੋ ਜੀ ਉੱਥੇ। ਜੋੜ ਸਿੱਧ ਮੰਦਰ ਪਰਸੋਵਾਲ।
ਜੀ, ਜੀ।
ਉਹਨਾਂ ਵੱਲੋਂ ਹੋ ਰਿਹਾ ਜੀ ਲੰਗਰ ਸ਼ੁਰੂ।
ਕਿੰਨੇ ਦਿਨ ਚੱਲਣਾ ਹੈ?
ਇਹ ਜੀ 11 ਦਿਨ।
11 ਦਿਨ ਚੱਲਣਾ ਹੈ। ਪਿਛਲੇ ਸਾਲ ਵੀ ਚੱਲਿਆ, ਪਿਛਲੇ ਸਾਲ ਵੀ ਦਰਸ਼ਨ ਮੇਲੇ ਕਰਕੇ ਆਏ ਸੀ। ਤੇ ਐਤਕੀ ਕੋਸ਼ਿਸ਼ ਆ 23 ਨੂੰ ਤਾਂ ਜਾਵਾਂਗੇ, ਤਾਂ ਉੱਦਾਂ ਵੀ ਜਾ ਕੇ ਵਲੌਗ ਇੱਕ ਰੈਡੀ ਉੱਥੇ ਦਾ ਵੀ ਹੋਊਗਾ। ਤੇ ਪਹਿਲਾ ਵਲੌਗ YouTube ਤੇ ਚੱਲਦਾ ਪਿਆ ਤੇ ਉਹਦਾ ਟਾਈਟਲ ਸੀਗਾ ਵੀ ਦੁਆਬੇ ਦਾ ਸਭ ਤੋਂ ਪੁਰਾਣਾ ਜਿਹੜਾ ਦਰਬਾਰ ਆ ਬਾਬਾ ਬਾਲਕ ਨਾਥ ਜੀ ਦਾ, ਪਰਸੋਵਾਲ ਵਾਲਿਆਂ ਦਾ ਆ। ਤੇ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ, ਮੇਰੇ ਸਹੁਰੇ ਵੀ ਉੱਥੇ ਹੀ ਆ। ਹਾਂਜੀ, ਸਹੀ ਗੱਲ ਆ। ਤੇ ਮੈਨੂੰ ਬੜਾ ਬੜਾ ਪਿਆਰ, ਇਹ ਬੜਾ ਪਿਆਰ ਮਿਲਦਾ ਆ। ਤੇ ਕਹਿ ਲਓ ਖਣੀ ਇੱਧਰੋਂ ਹੀ ਗੁੜ੍ਹਤੀ ਇੱਦਾਂ ਦੀ ਮਿਲ ਗਈ ਆ, ਬਾਬੇ ਨਾਲ ਲਿਵ ਲੱਗ ਗਈ ਆ।
ਸਹੀ ਗੱਲ ਆ, ਸੱਚੀ। ਹਾਂ, ਸੱਚੀ ਗੱਲ ਆ ਇਹ। ਮੈਂ ਪਰਸੋਂ ਪਿਛਲੀ ਵੀਡੀਓ ਪਾਈ ਓ ਮੇਰੀ, ਚੈੱਕ ਕਰਿਓ, ਦੋ ਕੁ ਦਿਨ ਪਹਿਲੇ ਇੱਥੇ ਭਾਜੀ ਮਿਲੇ ਮੈਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੋਂ, ਲਾਗੇ ਪਿੰਡ ਆ ਉਹਨਾਂ ਦਾ ਨਾ। ਤੇ ਉਹਨਾਂ ਦੇ ਫਾਦਰ ਸਾਹਿਬ ਨੂੰ ਬਾਬਾ ਜੀ 84 ਈਅਰ ਓਲਡ ਆ, 84 ਸਾਲ ਦੇ, ਉਹਨਾਂ ਨੂੰ ਗਲੇ ਦਾ ਕੈਂਸਰ ਸੀਗਾ। ਉਹ ਕਹਿੰਦਾ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਤਾਂ ਬਾਬਾ ਜੀ ਦੇ ਉਹ 6 ਮਹੀਨੇ 'ਚ ਠੀਕ ਹੋ ਕੇ ਪੈਦਲ ਮੱਥਾ ਟੇਕਣ ਜਾ ਰਹੇ ਸੀ। ਉਹ ਦੱਸਦੇ ਦੱਸਦੇ ਉਹਨਾਂ ਦੇ ਅੱਖਾਂ 'ਚੋਂ ਹੰਝੂ ਡਿੱਗਦੇ ਸੀਗੇ। ਉਹ ਮੈਂ ਵੀਡੀਓ ਪਾਈ ਆ ਸਪੈਸ਼ਲ ਉਹਨਾਂ ਦੇ ਨਾਂ ਕਰਕੇ, ਤੇ ਉਹ ਹੱਥਾਂ ਦੇ ਜਦੋਂ ਸਰੋਂ ਜਮਾ ਦਿੰਦਾ ਹੈ, ਹੈਨਾ?
ਜੈਕਾਰਾ ਸ਼੍ਰੀ ਸੰਤ ਗੁਰੂ ਮਹਾਰਾਜ ਪਰਮਾਨੰਦ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼੍ਰੀ ਗੁਰੂ ਰਾਮਦੇਵ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਪਰਸੋਵਾਲ ਦੀ ਗੱਦੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਤੇ ਮੇਰੇ ਵੀਰ, ਹਾਂਜੀ ਬਾਬਾ ਜੀ। ਜੀ ਜੀ ਬਾਬਾ ਜੀ।
ਤੇ ਉਹ ਯਾਰ ਨੂੰ ਮਿਲਣ ਦਾ ਰਾਹ ਬੜਾ ਔਖਾ ਆ, ਤੇ ਯਾਰ ਨੂੰ ਕੋਈ ਕੋਈ ਮਿਲ ਸਕਦਾ।
ਜੀ ਬਾਬਾ।
ਉਹ ਸੀਸ ਕੱਟ ਕੇ ਤਲੀ ਦੇ ਉੱਤੇ ਰੱਖ ਲਾ, ਜੇ ਬਾਬੇ ਦਾ ਨਜ਼ਾਰਾ ਵੇਖਣਾ। ਸੀਸ ਕੱਟ ਕੇ ਤਲੀ ਦੇ ਉੱਤੇ ਰੱਖ ਲਾ, ਜੇ ਬਾਬੇ ਦਾ ਨਜ਼ਾਰਾ ਵੇਖਣਾ। ਉਹਦੀ ਮਰਜ਼ੀ ਉਹ ਬੋਲੇ ਨਾ ਬੋਲੇ, ਉਹਦੀ ਮਰਜ਼ੀ ਉਹ ਬੋਲੇ ਨਾ ਬੋਲੇ, ਉਹ ਦਿਲ ਵਾਲੀ ਕੁੰਡੀ ਉਹ ਖੋਲ੍ਹੇ ਨਾ ਖੋਲ੍ਹੇ। ਉਹਦੇ ਚਰਨਾਂ 'ਚ, ਉਹਦੇ ਜਾ ਕੇ ਤੂੰ ਵੀ ਦੇਖ ਲੈ, ਜੇ ਬਾਬੇ ਦਾ ਨਜ਼ਾਰਾ ਵੇਖਣਾ।
ਜੈ ਹੋ।
ਸੀਸ ਕੱਟ ਕੇ ਤਲੀ ਦੇ ਉੱਤੇ ਰੱਖ ਲੈ, ਜੇ ਬਾਬੇ ਦਾ ਨਜ਼ਾਰਾ ਵੇਖਣਾ। ਸੀਸ ਕੱਟ ਕੇ ਤਲੀ ਦੇ ਉੱਤੇ ਰੱਖ ਲੈ, ਜੇ ਬਾਬੇ ਦਾ ਨਜ਼ਾਰਾ ਵੇਖਣਾ। ਉਹਦਾ ਮਿਲਣਾ ਵੀ ਹੈ ਬੜਾ ਔਖਾ, ਉਹਦਾ ਮਿਲਣਾ ਵੀ ਹੈ ਬੜਾ ਔਖਾ। ਪੈਂਡਾ ਦੂਰ ਤੇ ਮੰਜ਼ਿਲ ਪੈਂਦਾ ਔਖਾ, ਪੈਂਡਾ ਦੂਰ ਤੇ ਮੰਜ਼ਿਲ ਪੈਂਦਾ ਔਖਾ। ਉਹਦੇ ਚਰਨਾਂ 'ਚ, ਉਹਦੇ ਚਰਨਾਂ 'ਚ ਸੀਸ ਨੂੰ ਤੂੰ ਰੱਖ ਲੈ, ਜੇ ਜੋਗੀ ਦਾ ਨਜ਼ਾਰਾ ਵੇਖਣਾ। ਸੀਸ ਕੱਟ ਕੇ।
ਜੈ ਹੋ। ਅੱਗੇ ਆਇਓ, ਅੱਗੇ ਆਇਓ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ। ਤੇ ਸਾਰੇ ਜਣੇ ਦੇਖਦੇ ਚੈਨਲ Great Telecast, ਜਿਨ੍ਹਾਂ ਨੇ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ ਭਾਜੀ। ਤੇ ਅੱਛਾ, ਇੱਕ ਨਾ ਮੈਂ ਦੱਸਣ ਲੱਗਾ, ਉਹਦੇ ਦੇਣ ਦੀਆਂ ਉਹ ਰਾਹ ਬੜੇ ਨਿਆਰੇ ਆ ਨਾ। ਬਾਬਾ ਜੀ, ਛੋਟੀ ਜਿਹੀ ਗੱਲ ਕਰਨੀ ਆ ਸਾਂਝੀ, ਜਿੱਦਾਂ ਇੱਕ ਮੇਰੇ ਦਿਲ ਦੀ ਰੀਝ ਆ ਵੀ ਮੇਰੇ ਬਲੌਗਾਂ 'ਚ ਵੀ ਦੇਖਦੇ ਵੀ ਮਾੜਾ ਮਾੜਾ ਮੈਂ ਗੁਣਗੁਣਾਉਂਦਾ ਰਹਿੰਦਾ ਨਾ, ਆਵਾਜ਼ ਜਿੱਦਾਂ ਦੀ ਹੈਗੀ ਆ, ਕਹਿੰਦੇ ਉਹਦੇ ਨਾਂ ਦਾ ਗਿੱਧਾ ਕੀ ਪੁੱਠਾ ਤੇ ਕੀ ਸਿੱਧਾ, ਇਸ਼ਕ ਆ ਦਿਲੋਂ ਨਾ ਉਹਦੇ ਨਾਲ। ਤੇ ਉਹ ਦਿਲ 'ਚ ਰੀਝ ਸੀਗੀ ਤੇ ਪੌਣਾਹਾਰੀ ਨੇ ਬਾਂਹ ਫੜ ਕੇ ਪੂਰੀ ਕਰਾ ਦਿੱਤੀ। ਤੇ ਐਤਵਾਰ ਨੂੰ ਸਵੇਰੇ 7 ਵਜੇ ਬਾਬਾ ਪੌਣਾਹਾਰੀ ਦੀ ਕਿਰਪਾ ਨਾਲ ਤੁਹਾਡੇ ਭਰਾ ਦਾ ਪਹਿਲਾ ਭਜਨ ਆ ਰਿਹਾ, ਗੁਫਾ ਵਿੱਚ ਰੱਬ ਵਸਦਾ।
ਤੇ ਜੇ ਉਹ ਮੇਥੋਂ ਗਵਾ ਸਕਦਾ ਤੇ ਉਹ ਕੁਛ ਵੀ ਕਰ ਸਕਦਾ, ਹਨਾ? ਤੇ ਜਦੋਂ ਕਹਿੰਦੇ ਉਹ ਕਲਾ ਵਰਤਾਉਣ ਤੇ ਆਉਂਦਾ ਨਾ ਭਾਜੀ, ਤੇ ਹੱਦਾਂ ਤੇ ਬੰਨੇ ਸਾਰੇ ਟਪਾ ਦਿੰਦਾ ਐ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ। ਕੀ ਜੈ।
ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ਿਵ ਸ਼ੰਕਰ ਭੋਲੇ ਭੰਡਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹੋ ਚੱਲਦਿਆਂ ਖੂਹਾਂ ਦਾ ਨਿੱਤਰਿਆ ਪਾਣੀ, ਚੱਲਦਿਆਂ ਖੂਹਾਂ ਦਾ ਨਿੱਤਰਿਆ ਪਾਣੀ।
ਹੋ ਚੱਲਦਿਆਂ ਖੂਹਾਂ ਦਾ ਨਿੱਤਰਿਆ ਪਾਣੀ,
ਚੱਲਦਿਆਂ ਖੂਹਾਂ ਦਾ ਨਿੱਤਰਿਆ ਪਾਣੀ। ਓ ਖੜਿਆਂ ਖੂਹਾਂ ਦੇ ਵਿੱਚ ਧਾਰ ਵੱਜਦੀ, ਮੇਰੀ ਪੌਣਾਹਾਰੀ ਦੇ ਵਿੱਚ ਧਾਰ ਵੱਜਦੀ।
ਜੈ ਹੋ। ਪੌਣਾਹਾਰੀ ਦੇ ਵਿੱਚ ਧਾਰ ਵੱਜਦੀ, ਤਾਰ ਵੱਜਦੀ।
ਮੇਰੀ ਪੌਣਾਹਾਰੀ ਦੇ ਵਿੱਚ ਧਾਰ ਵੱਜਦੀ, ਮੇਰੀ ਪੌਣਾਹਾਰੀ ਦੇ
ਵਿੱਚ ਧਾਰ ਵੱਜਦੀ।
ਮੈਂ ਤਾਂ ਨੱਚ ਨੱਚ ਜੋਗੀ ਨੂੰ ਮਨਾ ਲੈਨੀ ਆਂ, ਮੈਂ ਤਾਂ ਨੱਚ ਨੱਚ ਜੋਗੀ ਨੂੰ ਮਨਾ ਲੈਨੀ ਆਂ।
ਕਿਆ ਬਾਤ ਹੈ, ਬਹੁਤ ਹੀ ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੌਣਾਹਾਰੀ ਜੀ ਦਾ।
ਹਾਂਜੀ ਭਾਜੀ। ਬੋਲ ਸਾਚੇ ਦਰਬਾਰ ਕੀ ਜੈ। ਇੱਕ ਇੱਕ ਪੈਰਾ ਸੁਣਾਈ ਜਾਓ, ਫਿਰ ਵਲੌਗ ਬਹੁਤ ਜ਼ਿਆਦਾ ਲੰਬਾ ਹੋ ਜਾਣਾ। ਖੜੇ ਹੋ ਜਾਓ।
ਜੋਤ ਜਗਾ ਕੇ ਓ
ਤੇਰੇ ਦਾਸ ਕਰਨ ਅਰਦਾਸਾਂ।
ਓ ਕਦ ਆਵੇਂਗਾ ਮੇਹਰਾਂ ਵਾਲਿਆ ਵੇ ਜੋਗੀਆ, ਓ ਸਾਨੂੰ ਆਉਣ ਤੇਰੇ ਦੀਆਂ
ਆਸਾਂ।
ਓ ਸਾਨੂੰ ਆਉਣ
ਤੇਰੇ ਦੀਆਂ ਆਸਾਂ।
ਆਸਾਂ ਵੇ ਸੋਹਣੇ ਜੋਗੀਆ, ਓ ਸਾਨੂੰ ਆਉਣ ਤੇਰੇ ਦੀਆਂ ਆਸਾਂ। ਓ ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਬਾਲਕ ਨਾਥਾ ਕਿਹੜੇ ਵੇਲੇ ਆਵੇਂਗਾ?
ਵੇ ਮਨ ਮੋਹਣਿਆ ਬਾਲਕ ਨਾਥਾ ਕਿਹੜੇ ਵੇਲੇ ਆਵੇਂਗਾ?
ਇੱਕ ਸਿੰਗੀ ਬਣਾਈ ਬਾਬਾ ਤੇਰੇ ਨਾਮ ਦੀ।
ਓ ਇੱਕ ਸਿੰਗੀ ਬਣਾਈ ਬਾਬਾ ਤੇਰੇ ਨਾਮ ਦੀ।
ਜਿਹੜੀ ਗਲ ਵਿੱਚ ਪਾਈ ਬਾਬਾ ਤੇਰੇ ਨਾਮ ਦੀ।
ਉਹ ਵੀ ਗਲ ਵਿੱਚ ਪਾਈ ਬਾਬਾ ਤੇਰੇ ਨਾਮ ਦੀ।
ਜਿਹੜੀ ਗਲ ਵਿੱਚ ਪਾਈ ਬਾਬਾ ਤੇਰੇ ਨਾਮ ਦੀ, ਜਿਹੜੀ ਗੁਫਾ ਤੇ ਚੜ੍ਹਾਈ ਬਾਬਾ ਤੇਰੇ ਨਾਮ ਦੀ। ਓ ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਬਾਲਕ ਨਾਥਾ ਕਿਹੜੇ ਵੇਲੇ ਆਵੇਂਗਾ?
ਵੇ ਮਨ ਮੋਹਣਿਆ ਬਾਲਕ ਨਾਥਾ ਕਿਹੜੇ ਵੇਲੇ ਆਵੇਂਗਾ?
ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਬਾਲਕ ਨਾਥਾ ਕਿਹੜੇ ਵੇਲੇ ਆਵੇਂਗਾ?
ਵੇ ਮਨ ਮੋਹਣਿਆ ਬਾਲਕ ਨਾਥਾ ਕਿਹੜੇ ਵੇਲੇ ਆਵੇਂਗਾ?
ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਤੇ ਬਹੁਤ ਬਾਬਾ ਜੀ ਦੀ ਕਿਰਪਾ ਹੈ, ਬਾਬੇ ਨੇ ਚੌਂਕੀ ਲਵਾਤੀ। ਮੈਂ ਤਾਂ ਵੈਸੇ ਪਿੰਡ ਨੂੰ ਚੱਲਾਂ ਸੀਗਾ ਤੇ ਪੌਣਾਹਾਰੀ ਨੇ ਇੱਥੇ ਚੌਂਕੀ ਲਵਾਉਣੀ ਸੀ। ਹੋਰ ਕਿਸੇ ਮੇਰੇ ਵੀਰ ਭਰਾ ਨੇ ਭਾਜੀ ਦੋ ਬੋਲ, ਕੋਈ ਵੀ ਸੰਗਣਾ ਨਹੀਂ ਯਾਰ, ਇੱਥੇ ਅੱਜ ਮੈਂ ਆ ਗਿਆ ਯਾਰ।
ਆ ਗਿਆ। ਹਾਂਜੀ, ਤੁਸੀਂ।
ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਓ ਗੁਰੂ ਪਰਮਾਨੰਦ ਜੀ ਦੀ ਸੁਣਿਆ ਮਹਿਮਾ ਬੜੀ ਨਿਆਰੀ।
ਓ ਗੁਰੂ ਪਰਮਾਨੰਦ ਜੀ ਦੀ ਸੁਣਿਆ ਮਹਿਮਾ ਬੜੀ ਨਿਆਰੀ।
ਓ ਗੁਰੂ ਪਰਮਾਨੰਦ ਜੀ ਦੀ ਸੁਣਿਆ ਮਹਿਮਾ ਬੜੀ ਨਿਆਰੀ।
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 ਉਹਨਾਂ ਦੇ ਨਾਲ ਹੈ ਰਹਿੰਦਾ ਜੀ, ਕਹਿੰਦੇ ਜੋਗੀ
ਪੌਣਾਹਾਰੀ। ਉਹਨਾਂ ਨਾਲ ਹੈ ਰਹਿੰਦਾ ਜੀ, ਕਹਿੰਦੇ ਜੋਗੀ ਪੌਣਾਹਾਰੀ।
ਉਹਨਾਂ ਦੇ ਨਾਲ ਹੈ ਰਹਿੰਦਾ ਜੀ, ਕਹਿੰਦੇ ਜੋਗੀ ਪੌਣਾਹਾਰੀ।
ਉਹਨਾਂ ਦੇ ਨਾਲ ਹੈ ਰਹਿੰਦਾ ਜੀ, ਕਹਿੰਦੇ ਜੋਗੀ ਪੌਣਾਹਾਰੀ।
ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਦਿਓਟ ਸਿੱਧ ਗੁਫਾ ਵਿੱਚ ਰਹਿਣ ਵਾਲੇ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਤੇ ਬਹੁਤ ਆਨੰਦ ਆਇਆ। ਤੁਸੀਂ ਹੋਰ ਕੋਈ ਰਹਿੰਦਾ ਹੋਵੇ ਪਿੱਛੋਂ ਭਾਜੀ? ਜੈ ਬਾਬੇ ਦੀ। ਓ ਜੈ ਬਾਬੇ ਦੀ। ਹਾਂਜੀ, ਤੁਸੀਂ ਭਾਜੀ? ਬਾਬਾ ਜੀ, ਮੇਰਾ ਮਨ ਰਹਿ ਰਹਿ ਕੇ ਤੁਹਾਡੇ ਵੱਲ ਨੂੰ ਜ਼ਰੂਰ ਆਉਂਦਾ ਸੀਗਾ। ਜੈਕਾਰਾ ਹੀ ਲਾ ਦਿਓ ਫਿਰ।
ਜੈਕਾਰਾ ਪੌਣਾਹਾਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬਾਬਾ ਜੀ ਦੇ ਦੋ ਜਿਹੜੀਆਂ ਸੱਚਾਈਆਂ ਉਹ ਜ਼ਰੂਰ ਦੱਸ ਦਿੰਦੇ ਆ।
ਹਾਂਜੀ, ਹਾਂਜੀ, ਪਲੀਜ਼।
ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕਹਿੰਦੇ ਜੇ ਬਾਬਾ ਜੀ ਦੇ ਕੋਲੋਂ ਕਿਸੇ ਨੇ ਕੁਛ ਵੀ ਲੈਣਾ ਹੋਵੇ, ਹਾਂਜੀ, ਕਿਸੇ ਨੇ ਕੁਛ ਵੀ ਮੰਗਣਾ ਹੋਵੇ, ਹਾਂਜੀ, ਬਾਬਾ ਜੀ ਹਰ ਪਲ, ਹਰ ਟਾਈਮ, ਹਰ ਜਗ੍ਹਾ ਮੌਜੂਦ ਰਹਿੰਦੇ ਆ।
ਅੱਛਾ ਜੀ।
ਕਹਿੰਦੇ ਸਿਰਫ ਦੋ ਚੀਜ਼ਾਂ ਦਾ ਕੰਟਰੋਲ ਕਰ ਲਵੇ ਬੰਦਾ, ਦੋ ਅੱਖਾਂ, ਦੋ ਕੰਨ ਤੇ ਪੰਜਵਾਂ ਆਪਣਾ ਮਨ।
ਹਾਏ ਹਾਏ।
ਸੰਗਤ ਦੇ ਵਿੱਚ ਰੱਖ ਲਵੇ ਤੇ ਬਾਬਾ ਜੀ ਬਿਰਾਜਮਾਨ ਸਾਹਮਣੇ ਹੁੰਦੇ ਆ। ਕੋਈ ਵੀ ਐਦਾਂ ਦੀ ਚੀਜ਼ ਹੈ ਨਹੀਂ ਹੈਗੀ ਜਿਹੜੀ ਬਾਬਾ ਜੀ ਦੇ ਕੋਲੋਂ ਮੰਗੀਏ ਨਾ ਮਿਲ ਸਕੇ। ਕਲਯੁਗ ਦਾ ਅਵਤਾਰ, ਕਲਯੁਗ ਦੀ ਬੇਅੰਤ ਸ਼ਕਤੀ, ਜਿਹਨੂੰ ਕਹੀਏ ਵੀ ਪ੍ਰਤੱਖ ਦਿਖਾਉਂਦਾ, ਹੱਥ ਤੇ ਸਰ੍ਹੋਂ ਜਮਾਉਂਦਾ। ਮੈਂ 2008 ਦੇ ਵਿੱਚ 16 ਮਹੀਨੇ ਬਾਬਾ ਜੀ ਦੇ ਲਗਾਤਾਰ ਪੈਦਲ ਆਇਆ ਵਾਂ, ਹਰ ਮਹੀਨੇ ਬਾਬਾ ਜੀ ਦੇ। ਤੇ ਬਾਬਾ ਜੀ ਸਾਕਸ਼ਾਤ ਬਾਬਾ ਜੀ, ਜਿੱਥੇ ਬੰਦਾ ਕਹਿ ਦਿੰਦਾ ਨਾ ਮੈਂ ਥੱਕ ਗਿਆ, ਹਾਰ ਗਿਆ, ਰਹਿ ਗਿਆ, ਤੇ ਬਾਬਾ ਜੀ ਕਹਿੰਦੇ ਕਹਿ ਨਾ, ਕਹਿੰਦੇ ਮੈਂ ਆ ਗਿਆ ਤੇ ਮੈਂ ਤੈਨੂੰ ਲੈ ਗਿਆ।
ਕਿਆ ਬਾਤ।
ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸਾਚੇ ਦਰਬਾਰ।
ਜੈਕਾਰਾ ਦੂਧਾ ਧਾਰੀ ਜੀ ਦਾ। ਬੋਲ ਸਾਚੇ। ਜੈਕਾਰਾ ਮੇਰੇ ਸੰਤ ਗੁਰੂ ਬਾਬਾ ਪਰਮਾਨੰਦ ਜੀ ਦਾ। ਬੋਲ ਸਾਚੇ। ਕਿਉਂਕਿ ਪਰਸੋਵਾਲ ਦੀ ਗੱਦੀ ਆ ਜੀ, ਇਹ ਇੰਨੀ ਕੁ ਪਾਵਰਫੁੱਲ ਗੱਦੀ ਆ, ਇਸ ਜ਼ਬਾਨ ਤੋਂ ਬਿਆਨ ਨਹੀਂ ਹੋ ਸਕਦੀ। ਕਿਉਂਕਿ ਸੰਤ ਗੁਰੂ ਬਾਬਾ ਪਰਮਾਨੰਦ ਜੀ ਉਹ ਸੰਤ, ਉਹ ਮਹਾਨ ਹਸਤੀਆਂ, ਜੇ ਕਿਸੇ ਨੂੰ ਚੱਕ ਕੇ ਗੱਡੀ ਦੇ ਵਿੱਚ ਲੈ ਆਂਦਾ, ਚਾਹੇ ਅਟੈਕ ਹੋਇਆ ਤੇ ਚਾਹੇ ਲਕਵੇ ਦੀ ਬਿਮਾਰੀ ਆ, ਤੇ ਜਿੱਥੇ ਉਹਨਾਂ ਨੇ ਉਂਗਲ ਖੜ੍ਹੀ ਕਰਤੀ ਤੇ ਉੱਥੇ ਬੰਦਾ ਖੜ੍ਹਾ ਕਰ ਦਿੰਦੇ ਆ। ਇਹ ਅੱਖਾਂ ਨਾਲ ਦੇਖਿਆ ਜੀ। ਜੈਕਾਰਾ ਪੌਣਾਹਾਰੀ ਜੀ ਦਾ।
ਬਹੁਤ ਆਨੰਦ ਆਇਆ ਜੀ। ਹਾਂਜੀ ਬਾਬਾ ਜੀ, ਬਹੁਤ ਆਨੰਦ ਆਇਆ ਵੀ ਇੱਦਾਂ ਜਾਪਿਆ ਵੀ ਜਿੱਦਾਂ ਬਾਬਾ ਜੀ ਸਾਡੇ ਵਿੱਚ ਹੀ ਬਿਰਾਜਮਾਨ ਸੀਗੇ। ਉੱਦਾਂ ਤਾਂ ਹਰ ਵੇਲੇ ਕੋਲੇ ਹੀ ਰਹਿੰਦੇ ਆ ਉਹ। ਤੇ ਹੁਣ ਜਿਹੜਾ ਪੈਦਲ ਚਾਲਾ ਤਾਂ ਅੱਜ ਆ ਗਏ ਆ, ਤੇ ਜਿਹੜਾ ਗੱਡੀਆਂ ਵਾਲਾ ਚਾਲਾ ਆਉਣਾ, ਉਹ ਕਿੰਨੀ ਤਰੀਕ ਨੂੰ ਆਉਣਾ?
1 ਅਪ੍ਰੈਲ।
1 ਅਪ੍ਰੈਲ ਨੂੰ। ਤੇ ਸਾਰੀਆਂ ਸੰਗਤਾਂ ਨੂੰ ਖੁੱਲ੍ਹਾ ਸੱਦਾ ਆ?
ਖੁੱਲ੍ਹਾ ਸੱਦਾ।
ਪਰਸੋਵਾਲ ਵਾਲਿਆਂ ਦੀ ਸਰਾਂ, ਬਾਕੀ ਸਰਾਵਾਂ ਤਾਂ ਹੋਰ ਵੀ ਬੁੱਕ ਕੀਤੀਆਂ ਜੀ, ਜੀ, ਜੀ।
ਬਹੁਤ ਸਰਾਵਾਂ ਬੁੱਕ ਆ ਜੀ।
ਤੇ ਤੁਹਾਡੇ ਪੁੱਤ ਦਾ ਭਜਨ ਵੀ ਆ ਰਿਹਾ ਆ।
ਉਦੋਂ ਦਾ ਸੰਗਤ ਦਾ ਕੋਈ ਅੰਤ ਨਹੀਂ ਹੋਣਾ। ਕਿਆ ਬਾਤ ਆ, ਕਿਆ ਬਾਤ ਆ।
ਬੋਲ ਸਾਚੇ ਦਰਬਾਰ ਕੀ ਜੈ। ਐਤਵਾਰ ਨੂੰ ਗੁਫਾ ਵਿੱਚ ਰੱਬ ਵਸਦਾ।
ਹਾਂਜੀ, ਹਾਂਜੀ, 23 ਤਰੀਕ ਨੂੰ ਉੱਥੇ ਮਹਾਰਾਜ ਅਨਾਊਂਸਮੈਂਟ ਕਰਾਂਗੇ ਲੰਗਰ ਦੇ ਵਿੱਚ।
ਜੈ ਬਾਬਾ।
ਤੇ ਬੱਚੇ ਦਾ ਭਜਨ ਆ ਰਿਹਾ ਤੇ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਭਜਨ ਨੂੰ
ਦੇਖਿਓ।
ਸੁਣੋ।
ਦੇਖੋ ਤੇ ਸੁਣੋ ਤੇ ਆਨੰਦ ਮਾਣੋ ਬਾਬਾ ਜੀ ਦਾ।
ਔਰ ਗੁਫਾ
ਜੈਕਾਰਾ ਪੌਣਾਹਾਰੀ ਬਾਬਾ ਜੀ ਦਾ।
ਗੁਫਾ ਵਿੱਚ ਰੱਬ ਵਸਦਾ।
ਗੁਫਾ ਵਿੱਚ ਰੱਬ ਵਸਦਾ। ਠੀਕ ਹੈ। ਤੇ ਠੀਕ ਆ ਜੀ, ਇਸ ਵਲੌਗ 'ਚ ਇੰਨਾ ਹੀ, ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਮੈਨੂੰ ਪਤਾ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਨਾ, ਉਹਨਾਂ ਨੂੰ ਤਾਂ ਵਧੀਆ ਲੱਗਣੀ ਲੱਗਣੀ ਹੈ, ਤੇ ਸ਼ੇਅਰ ਜ਼ਰੂਰ ਕਰ ਦਿਓ। ਠੀਕ ਆ ਜੀ, ਲਾਓ ਜੈਕਾਰਾ ਵੇ ਸਾਰੇ ਜਣੇ।
ਬੋਲ ਸੱਚੇ ਦਰਬਾਰ ਕੀ ਜੈ।